ਸ਼ਰੇਆਮ ਪੰਜਾਬ ਦੇ ਵਿੱਚ ਆਵਾਜ਼ ਦਬਾਉਣ ਦੀ ਕੋਸ਼ਿਸ਼ ਆਪ ਸਰਕਾਰ ਕਰ ਰਹੀ ਹੈ। ਪਹਿਲਾਂ ਸਿੱਧੂ ਮੂਸੇਵਾਲੇ ਨੂੰ ਲੈ ਕੇ ਕਤਲ ਕੀਤਾ, ਫਿਰ ਦੀਪ ਸਿੱਧੂ ਦੀ ਵਾਰੀ ਆਈ ਤੇ ਫਿਰ ਹੁਣ ਭਾਨਾ ਸਿੱਧੂ ਤੇ ਪੰਜਾਬ ਸਰਕਾਰ ਨੇ ਅੱਖ ਰੱਖ ਲਈ ਹੈ। ਇਹ ਬਿਆਨ ਐਮਪੀ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਦਿੱਤੇ ਗਏ ਨੇ ਤੇ ਉਹਨਾਂ ਨੇ ਸਰਕਾਰਾਂ ਤੇ ਮੁੜ ਪਲਟਵਾਰ ਕੀਤਾ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਗਲਤ ਕੀਤਾ ਜਾ ਰਿਹਾ ਹੈ, ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਜੇਕਰ ਮੈਂ ਸਿੰਘਾਂ ਨੂੰ ਇੱਕ ਵਾਰ ਕਹਿ ਵੀ ਦਵਾਂ ਤਾਂ ਤੁਸੀਂ ਵੱਡਾ ਪ੍ਰਦਰਸ਼ਨ ਸਿੰਘ ਕਰ ਲੈਣਗੇ। ਤੇ ਇਹ ਬਿਆਨ ਐਮਪੀ ਸਿਮਰਨਜੀਤ ਸਿੰਘ ਮਾਨ ਨੇ ਦਿੱਤੇ ਨੇ ਤੇ ਉਹਨਾਂ ਨੇ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਜਿਹੜੀ ਆਵਾਜ਼ ਬੁਲੰਦ ਕੀਤੀ ਹੈ ਤੇ ਦੂਜੇ ਪਾਸੇ ਕੁਝ ਸਰਕਾਰਾਂ ਤੇ ਤਿੱਖੇ ਨਿਸ਼ਾਨੇ ਸਾਧੇ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਐਮਪੀ ਸਿਮਰਨਜੀਤ ਸਿੰਘ ਮਾਨ ਦਾ ਹੋਰ ਕੀ ਕਹਿਣਾ ਹੈ।
ਮੈਂ ਕਹਿਣਾ ਚਾਹੁੰਦਾ ਸਰਕਾਰ ਨੂੰ ਕਿ ਐਵੇਂ ਨੌਜਵਾਨ ਸਿੱਖਾਂ ਦੇ ਨਾਲ ਇਸ ਤਰ੍ਹਾਂ ਦਾ ਧ੍ਰੋਹ ਨਾ ਕਰੋ। ਪਹਿਲਾਂ ਇਹ ਦੀਪ ਸਿੱਧੂ ਦੇ ਨਾਲ ਕਰ ਲਿਆ, ਮੂਸੇਵਾਲੇ ਨਾਲ ਕਰ ਲਿਆ, ਹੁਣ ਭਾਨੇ ਦੇ ਨਾਲ ਕਰ ਲਿਆ। ਤੇ ਤੁਹਾਨੂੰ ਪਤਾ ਸਾਰੀ ਦੁਨੀਆ ਦੇ ਵਿੱਚ ਸਿੱਖ ਆਫਰੇ ਪਏ ਆ। ਜੇ ਮੈਂ ਬਤੌਰ ਐਮਪੀ ਇੱਥੋਂ ਦਾ ਆਵਾਜ਼ ਦੇ ਦਾਂ ਕਿ ਇਹ ਅਸੀਂ ਵੱਡਾ ਧਰਨਾ ਚੀਫ ਮਿਨਿਸਟਰ ਦੇ ਇਲਾਕੇ ਧੂਰੀ ਦੇ ਵਿੱਚ ਕਰਾਂਗੇ, ਤਾਂ ਮੇਰਾ ਮਤਲਬ ਹੈ ਕਿ ਉਦੋਂ ਤਾਂ ਬਾਅਦ ਤੁਹਾਨੂੰ ਇਹਨਾਂ ਨੂੰ ਛੱਡਣਾ ਹੀ ਪੈਣਾ। ਇੱਕ ਸਾਡਾ ਹਿੰਦੂ ਵੀਰ ਹੈ ਬਰਨਾਲੇ ਦਾ, ਉਸ ਨੂੰ ਵੀ ਚੈਨੀਆਂ ਦੇ ਕੇਸ ਦੇ ਵਿੱਚ ਫੜ ਲਿਆ। ਇਹੋ ਜਿਹੇ ਕੇਸ ਪਾਉਣੇ ਬਿਲਕੁਲ ਖਤਮ ਕੀਤਾ ਜਾਵੇ, ਨਹੀਂ ਤਾਂ ਇਹਦਾ ਅਸਰ ਬਹੁਤ ਖਰਾਬ ਹੋਊਗਾ।
ਮਾਨ ਸਾਹਿਬ, ਕੀ ਲੱਗਦਾ ਤੁਹਾਨੂੰ ਸਿੱਖ ਨੌਜਵਾਨਾਂ ਨੂੰ ਸਰਕਾਰ ਕਿਉਂ ਟਾਰਗੇਟ ਕਰ ਰਹੀ ਹੈ? ਜਿਵੇਂ ਪਹਿਲਾਂ ਅੰਮ੍ਰਿਤਪਾਲ ਸਿੰਘ ਨਾਲ ਐਂ ਕੀਤਾ, ਫਿਰ ਹੁਣ ਭਾਨੇ ਸਿੱਧੂ ਨੂੰ ਜੇਲ੍ਹ ਵਿੱਚ ਭੇਜਿਆ ਗਿਆ, ਕਿਉਂ ਟਾਰਗੇਟ ਕੀਤਾ ਜਾ ਰਿਹਾ ਜੀ?
ਕਿਉਂ ਕਰਕੇ ਸਰਕਾਰ ਸਮਝਦੀ ਹੈ ਕਿ ਜਿਹੜਾ ਨਵਾਂ ਖੂਨ ਹੈ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਤੋਂ ਬਾਅਦ, ਜਿੰਨਾ ਚਿਰ ਇਹਨਾਂ ਨੂੰ ਖਤਮ ਨਾ ਕੀਤਾ ਗਿਆ ਤਾਂ ਖਾਲਿਸਤਾਨ ਦੀ ਆਵਾਜ਼ ਵੱਧਦੀ ਜਾਊਗੀ, ਵੱਧਦੀ ਜਾਊਗੀ ਤੇ ਖਾਲਿਸਤਾਨ ਬਣ ਕੇ ਰਹੂਗਾ।
ਤੁਸੀਂ ਕਿਹਾ ਅੱਜ ਸਰਕਾਰ ਭਾਨੇ ਸਿੱਧੂ ਨੂੰ ਰਿਹਾ ਕਰ ਦੇ, ਜੇ ਸਰਕਾਰ ਭਾਨੇ ਸਿੱਧੂ ਨੂੰ ਨਹੀਂ ਰਿਹਾ ਕਰਦੀ ਤਾਂ ਤੁਸੀਂ ਅਗਲੀ ਕਾਰਵਾਈ ਕੀ ਕਰੋਗੇ?
ਅਸੀਂ 31 ਤਰੀਕ ਨੂੰ ਧੂਰੀ ਵਿਖੇ ਚੀਫ ਮਿਨਿਸਟਰ ਦੇ ਹਲਕੇ ਦੇ ਵਿੱਚ ਬਹੁਤ ਵੱਡਾ ਇਕੱਠ ਕਰਾਂਗੇ ਔਰ ਗੱਡੀਆਂ ਵੀ ਰੋਕੀਆਂ ਜਾਣਗੀਆਂ, ਕੋਈ ਆਵਾਜਾਈ ਨਹੀਂ ਰਹੂਗੀ, ਸਿਰਫ ਹਸਪਤਾਲ ਤੇ ਐਂਬੂਲੈਂਸ ਚੱਲਣਗੇ।
ਜੀ,